ਮੇਰਾ ਨਾਮ ਅਨੁਰਾਧਾ ਵਾ, ਮੇਰਾ ਬੇਟੀ ਦਾ ਨਾਮ ਗੀਤਿਕਾ ਵਾ, ਜੋ ਸੱਤਵੀਂ ਕਲਾਸ 'ਚ ਪੜ੍ਹਦੀ ਆ ਨਵੋਦਿਆ ਦੇ ਵਿੱਚ। ਉਹ 3 ਤਰੀਕ ਦੀ ਇੱਥੋਂ ਖੇਡਣ ਲਈ ਗਈ ਸੀ। ਪਹਿਲਾਂ ਫੌਜੇਵਾਲ ਗਏ, ਬਾਅਦ 'ਚ ਇੱਧਰ ਹਿਮਾਚਲ ਗਏ ਸੀ, ਹਿਮਾਚਲੋਂ ਗੁਜਰਾਤ 'ਚ ਗਏ ਸੀ, ਗੁਜਰਾਤ ਵਿੱਚੋਂ ਇਹ 25 ਤਰੀਕ ਦੇ ਆ ਗਏ ਆ ਤੇ ਹਜੇ ਤੱਕ ਮਤਲਬ ਕਿ ਮੇਰੀ ਬੇਟੀ ਘਰ ਨਹੀਂ ਆਈ ਹੈਗੀ। ਇਹਨਾਂ ਨੂੰ ਸਟਾਫ ਮੈਂਬਰ ਨੂੰ ਫੋਨ ਕਰੀਦਾ ਵਾ, ਉਹ ਕਹਿੰਦੇ ਅੱਜ ਆਣਗੇ, ਕੱਲ੍ਹ ਆਣਗੇ ਬੱਚੇ। ਹੁਣ ਆਪਾਂ ਲੱਖੋਵਾਲ ਆਏ ਆ ਗੁਰਦੁਆਰੇ, ਉੱਥੋਂ ਵੀ ਸਾਰਾ ਸਟਾਫ ਦੌੜ ਗਿਆ ਹੈ। ਬੱਚੇ ਵੀ ਇੱਥੇ ਜੇਐਨਵੀ ਨਵੋਦਿਆ, ਜਿੱਥੇ ਕੱਲ੍ਹ ਬਾਰਿਸ਼ ਨਾਲ ਬਹੁਤ ਜ਼ਿਆਦਾ ਉਹ ਹਿਮਾਚਲ 'ਚ, ਹਮੀਰਪੁਰ।
ਇਸ ਵਕਤ ਕਿੱਥੇ ਹੈਗੇ ਬੱਚੇ, ਕੁਝ ਪਤਾ ਕਿਹੜੀ ਥਾਂ ਤੇ?
ਹਮੀਰਪੁਰ।
ਤੇ ਬੱਚਿਆਂ ਨਾਲ ਗੱਲਬਾਤ ਹੋਈ ਕੁਛ?
ਬੱਚਿਆਂ ਨਾਲ ਗੱਲਬਾਤ ਹੋਈ।
ਕੀ ਕਹਿੰਦੇ ਨੇ ਬੱਚੇ?
ਬੱਚੇ ਰੋਂਦੇ ਪਏ, ਕਹਿੰਦੇ ਉਧਰ ਵੀ ਛੁੱਟੀਆਂ ਪੈ ਗਈਆਂ ਵਾ ਤੇ ਸਾਨੂੰ ਆ ਕੇ ਲੈ ਜਾਓ।
ਕਹਿਣਾ, ਪ੍ਰਿੰਸੀਪਲ ਦਾ ਕੀ ਕਹਿਣਾ?
ਪ੍ਰਿੰਸੀਪਲ ਨੂੰ ਕਿਹਾ, ਉਹਨੂੰ ਫੋਨ ਕੀਤਾ, ਉਹ ਕਹਿੰਦੇ 31 ਤਰੀਕ ਤੋਂ ਬਾਅਦ ਚ ਬੱਚਿਆਂ ਨੂੰ ਲੈਣ ਜਾਣਾ ਪਿਆ, ਸਾਡੇ ਸਟਾਫ ਨੂੰ ਛੁੱਟੀਆਂ ਜੇ।
ਜੇਕਰ ਬੱਚਿਆਂ ਦੇ ਨਾਲ ਕੋਈ ਅਣਹੋਣੀ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ ਹੈ?
ਫਿਰ ਪ੍ਰਿੰਸੀਪਲ ਹੀ ਆ, ਹੋਰ ਕੌਣ ਆ? ਇਹਨਾਂ ਨੂੰ ਕਿਹਾ ਕਈ ਵਾਰੀ ਵੀ 25 ਤਰੀਕ ਨੂੰ ਵੀ ਬੱਚੇ ਆ ਗਏ ਸੀ, ਤੁਸੀਂ ਉਦੋਂ ਲੈ ਕੇ ਆਓ ਬੱਚਿਆਂ ਨੂੰ, 26 ਨੂੰ ਚੱਲ ਜਾਓ, ਹਜੇ ਤੱਕ ਬੱਚੇ ਨਹੀਂ ਆਏ ਹੈਗੇ।
ਕਮਲਜੀਤ ਕੌਰ, 7th class, 7th ਏ 'ਚ ਗੁਰਜਸ਼ਨਪ੍ਰੀਤ ਕੌਰ ਗੁਰਦਾਸਪੁਰ ਜਵਾਹਰ ਨਵੋਦਿਆ ਸਕੂਲ 'ਚ ਪੜ੍ਹਦੀ ਪਈ ਹੈ ਤੇ ਉਹ 3 ਤਰੀਕ ਤੋਂ ਸਾਡੀ ਬੇਟੀ ਜਿਹੜੀ ਹੈ ਵਾਲੀਬਾਲ ਮੈਚ ਤੇ ਗਈ ਸੀ, ਜੋ ਕਿ ਪਹਿਲੇ ਪੋਜੋਵਾਲ ਗਏ ਨੇ, ਪੋਜੋਵਾਲ ਤੋਂ ਸਿਲੈਕਟ ਹੋਏ ਬੱਚੇ ਨੇ। ਉਸ ਤੋਂ ਬਾਅਦ ਇਹ ਸਾਡੇ ਬੱਚੇ ਜਿਹੜੇ ਨੇ ਗਏ ਨੈਸ਼ਨਲ ਤੇ ਗਏ ਨੇ, ਹਿਮਾਚਲ 'ਚ ਗਏ ਆ। ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਨੈਸ਼ਨਲ ਤੇ ਗੁਜਰਾਤ ਗਏ ਨੇ, ਜਦੋਂ ਕਿ ਗੁਜਰਾਤ ਤੋਂ ਸਾਡੇ ਬੱਚੇ ਜਿਹੜੇ ਹਿਮਾਚਲ 25 ਤਰੀਕ ਨੂੰ ਜਿਹੜੇ ਆ ਪਹੁੰਚ ਗਏ ਨੇ, ਆ ਗਏ ਆ ਗੁਜਰਾਤ ਤੋਂ 25 ਤਰੀਕ ਦੇ। ਤੇ 25 ਤਰੀਕ ਦੇ ਅਸੀਂ ਚਲੋ ਬੱਚਿਆਂ ਦੇ ਬਾਰੇ ਬੜਾ ਫਿਕਰ ਕਰ ਰਹੇ।